ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਸ਼ਹੀਦੀ ਸਮਾਗਮਾਂ 'ਚ ਹਿੱਸਾ ਲੈਣ ਦਾ ਦਿੱਤਾ ਸਾਰਿਆਂ ਨੂੰ ਸੱਦਾ। ਇਹ ਸਮਾਗਮ 23, 24 ਤੇ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਏ ਜਾ ਰਹੇ ਨੇ। ਭਾਜਪਾ ਦੀ ਦਿੱਲੀ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਲਾਲ ਕਿਲ੍ਹੇ ਵਿਖੇ ਕਰਵਾਏ ਜਾ ਰਹੇ ਨੇ। Manjinder Singh Sirsa ਨੇ ਕਿਹਾ, ਸਿੱਖ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਰਹੀ ਹੈ ਹਮੇਸ਼ਾ ਸਾਡੀ ਕੋਸ਼ਿਸ਼। ਕੁਲਦੀਪ ਸਿੰਘ ਧਾਲੀਵਾਲ ਦਾ ਅਕਾਲੀ ਦਲ ਤੇ ਹਮਲਾ। ਧਾਲੀਵਾਲ ਨੇ ਕਿਹਾ ਕਿ Sukhbir Badal ਤੇ ਗੋਲਕਾਂ ਚੋਂ ਨਿਕਲੇ ਜਥੇਦਾਰਾਂ ਨੂੰ ਲੱਗਦਾ ਹੈ ਕਿ ਸਿਰਫ ਉਹੀ ਸਿੱਖ ਨੇ, ਬਾਕੀ ਕੋਈ ਸਿੱਖ ਨਹੀਂ। ਅਸਲੀਅਤ 'ਚ ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਬਾਦਲਾਂ ਨੇ ਕੀਤਾ। Charanjit Singh Channi ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਨਵਾਂ ਜ਼ਿਲ੍ਹਾ ਬਣਾਉਣ ਦੇ ਮੁੱਦੇ ਤੇ ਦਿੱਤਾ ਵੱਡਾ ਬਿਆਨ। ਚੰਨੀ ਨੇ ਕਿਹਾ, ਸ਼੍ਰੀ ਅਨੰਦਪੁਰ ਸਾਹਿਬ ਨੂੰ ਵੱਖਰਾ ਜ਼ਿਲ੍ਹਾ ਬਣਾਉਣ ਤੇ ਕਾਂਗਰਸ ਨੂੰ ਕੋਈ ਇਤਰਾਜ਼ ਨਹੀਂ, ਪਰ ਸਥਾਨਕ ਲੋਕਾਂ ਦੀ ਰਜ਼ਾਮੰਦੀ ਨਾਲ ਲਿਆ ਜਾਵੇ ਫੈਸਲਾ। ਭਾਜਪਾ ਮਹਿਲਾ ਮੋਰਚਾ ਵੱਲੋਂ ਮੁੱਖ ਮੰਤਰੀ ਮਾਨ ਦੀ ਰਿਹਾਇਸ਼ ਘੇਰਨ ਦੀ ਕੋਸ਼ਿਸ਼। ਪ੍ਰਦਰਸ਼ਨਕਾਰੀ ਔਰਤਾਂ ਨੇ ਪੁਲਿਸ ਦਾ ਬੈਰੀਕੇਡ ਤੋੜਨ ਦੀ ਕੀਤੀ ਕੋਸ਼ਿਸ਼। ਪੁਲਿਸ ਨੇ Jai Inder Kaur ਸਮੇਤ ਕਈ ਪ੍ਰਦਰਸ਼ਨਕਾਰੀਆਂ ਨੂੰ ਲਿਆ ਹਿਰਾਸਤ 'ਚ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਸ਼ਹੀਦੀ ਸਮਾਗਮਾਂ 'ਚ ਭਾਗ ਲੈਣ ਦਾ ਸਾਰਿਆਂ ਨੂੰ ਸੱਦਾ ਦਿੱਤਾ ਹੈ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਸਮਾਗਮ 23, 24 ਤੇ 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਏ ਜਾ ਰਹੇ ਨੇ। ਇਹਨਾਂ ਸਮਾਗਮਾਂ ਦੌਰਾਨ ਲਾਈਟ ਐਂਡ ਸਾਊਂਡ ਸ਼ੋਅ, ਢਾਡੀ ਤੇ ਕਵੀਸ਼ਰੀ ਜਥਿਆਂ ਦੇ ਪ੍ਰੋਗਰਾਮ, ਅਲੌਕਿਕ ਕੀਰਤਨ ਦਰਬਾਰ ਤੇ ਸਰਵ ਧਰਮ ਸੰਮੇਲਨ ਕਰਵਾਏ ਜਾ ਰਹੇ ਨੇ। ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਜੀਵਨੀ ਤੇ ਗਿਆਨ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੀਦਾ ਹੈ। ਗੁਰੂ ਸਾਹਿਬ ਦੇ ਤਿਆਗ ਅਤੇ ਬਲੀਦਾਨ ਤੋਂ ਸੇਧ ਲੈ ਕੇ ਆਪਣਾ ਜੀਵਨ ਸਫਲ ਬਣਾਉਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Bhagwant Mann ਸਾਰਿਆਂ ਨੂੰ ਸੱਦਾ ਦਿੰਨਾ ਕਿ ਆਓ ਆਪਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਜੋ ਕਿ ਅਨੰਦਪੁਰ ਸਾਹਿਬ ਵਿਖੇ 23, 24, 25 ਨਵੰਬਰ ਨੂੰ ਮਨਾਈ ਜਾ ਰਹੀ ਹੈ, ਉਹਦਾ ਹਿੱਸਾ ਬਣੀਏ, ਉੱਥੇ ਆ ਕੇ ਨਤਮਸਤਕ ਹੋਈਏ, ਸਜਦਾ ਕਰੀਏ। ਉੱਥੇ 23, 24, 25 ਤਰੀਕ ਨੂੰ ਲਾਈਟ ਐਂਡ ਸਾਊਂਡ, ਢਾਡੀ ਕਵਿਸ਼ਰ, ਅਲੌਕਿਕ ਕੀਰਤਨ, ਸਰਵ ਧਰਮ ਸੰਮੇਲਨ, ਹੋਰ ਬਹੁਤ ਕੁਝ ਸਾਡੇ ਇਤਿਹਾਸ ਨਾਲ, ਸਾਡੇ ਵਿਰਸੇ ਨਾਲ, ਸਾਡੇ ਧਰਮ ਨਾਲ ਜੁੜਿਆ ਹੋਇਆ ਤੁਹਾਨੂੰ ਦੇਖਣ ਸੁਣਨ ਨੂੰ ਮਿਲੂਗਾ। ਆਓ ਆਪ ਵੀ ਸੁਣੀਏ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਉਹਨਾਂ ਦੀ ਜੀਵਨੀ ਬਾਰੇ ਗਿਆਨ ਪ੍ਰਾਪਤ ਕਰਕੇ ਅਗਲੀਆਂ ਪੀੜ੍ਹੀਆਂ ਤੱਕ ਇਸ ਗਿਆਨ ਨੂੰ ਪਹੁੰਚਾਈਏ ਕਿ ਸਾਡੇ ਗੁਰੂਆਂ ਨੇ ਕਿਸ ਤਰ੍ਹਾਂ ਮਨੁੱਖਤਾ, ਮਾਨਵਤਾ ਤੇ ਤਿਆਗ ਵਾਸਤੇ ਬਲੀਦਾਨ ਦਿੱਤੇ। ਇੱਕ ਵਾਰੀ ਫੇਰ ਮੈਂ ਤੁਹਾਨੂੰ 23, 24, 25 ਨਵੰਬਰ 2025 ਨੂੰ ਮੈਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੁਹਾਨੂੰ ਨਿਮਰਤਾ ਸਹਿਤ ਆਉਣ ਦਾ ਸੱਦਾ ਦਿੰਨਾ, ਤਾਂ ਕਿ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹਨੂੰ ਇੱਕ ਇਸ ਤਰੀਕੇ ਨਾਲ ਮਨਾਈਏ ਕਿ ਪੂਰੀ ਦੁਨੀਆ ਦੇ ਵਿੱਚ ਉਹਦਾ ਪਤਾ ਵੀ ਲੱਗੇ, ਉਹਦੇ ਬਾਰੇ ਜਾਣਕਾਰੀ ਵੀ ਹੋਵੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਿਆਨ ਵੀ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜਪਾ ਦੀ ਦਿੱਲੀ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਲਾਲ ਕਿਲ੍ਹੇ ਵਿਖੇ ਕਰਵਾਏ ਜਾ ਰਹੇ ਨੇ। ਕੈਬਨਿਟ ਮੰਤਰੀ Manjinder Singh Sirsa ਨੇ ਕਿਹਾ ਕਿ ਸਾਡੀ ਕੋਸ਼ਿਸ਼ ਹਮੇਸ਼ਾ ਸਿੱਖ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਰਹੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਬੜੇ ਸਤਿਕਾਰ ਨਾਲ ਲਾਲ ਕਿਲ੍ਹੇ ਉੱਪਰ ਮਨਾਇਆ ਜਾ ਰਿਹਾ ਹੈ। 23, 24 ਤੇ 25 ਨਵੰਬਰ ਨੂੰ ਸਾਰੇ ਆਪਣੇ ਬੱਚਿਆਂ ਨਾਲ ਉਹਨਾਂ ਸਮਾਗਮਾਂ 'ਚ ਜ਼ਰੂਰ ਸ਼ਾਮਲ ਹੋਵੋ ਤਾਂ ਜੋ ਸਾਡੇ ਬੱਚਿਆਂ ਨੂੰ ਲਾਸਾਨੀ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ। ਸਿਰਸਾ ਨੇ ਕਿਹਾ ਕਿ ਇਸ ਮੌਕੇ ਲਾਲ ਕਿਲ੍ਹੇ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਵਿਸ਼ੇਸ਼ ਕੋਰੀਡੋਰ ਬਣਾਇਆ ਜਾ ਰਿਹਾ ਹੈ, ਜਿੱਥੇ ਗੁਰੂ ਸਾਹਿਬ ਦੇ ਸੱਚ ਦੇ ਰਾਹ ਤੇ ਚੱਲਦੇ ਹੋਏ ਆਪਣਾ ਬਲੀਦਾਨ ਦਿੱਤਾ ਸੀ।
ਸੰਗਤ ਜੀ, ਤੁਸੀਂ ਸਾਰੇ ਜਾਣਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਹਾਨ ਸ਼ਹਾਦਤ ਦੇ 350 ਸਾਲ 25 ਤਰੀਕ ਨੂੰ ਪੂਰੇ ਹੋਣ ਜਾ ਰਹੇ ਨੇ ਔਰ ਇਸ ਨੂੰ ਲੈ ਕੇ ਪੂਰੇ ਦੇਸ਼ ਔਰ ਦੁਨੀਆ ਭਰ ਦੇ ਅੰਦਰ ਅਨੇਕਾਂ ਪ੍ਰਕਾਰ ਦੇ ਸਮਾਗਮ ਕੀਤੇ ਜਾ ਰਹੇ ਨੇ। ਦਿੱਲੀ ਸਰਕਾਰ ਨੇ ਵੀ ਕੋਸ਼ਿਸ਼ ਕੀਤੀ ਆ ਇਹ 350 ਸਾਲ ਜਿਹੜੇ ਪੂਰੇ ਹੋਏ ਨੇ, ਇੱਥੇ ਉਹਨਾਂ ਨੂੰ ਇੱਕ ਛੋਟਾ ਜਿਹਾ ਸਜਦਾ ਭੇਂਟ ਕਰਨ ਦੀ। ਦਿੱਲੀ ਦੇ ਲਾਲ ਕਿਲ੍ਹੇ ਮੈਦਾਨ ਅੰਦਰ ਬਹੁਤ ਵੱਡੇ ਸਮਾਗਮ ਕਰਾਏ ਜਾ ਰਹੇ ਨੇ। ਲਾਲ ਕਿਲ੍ਹੇ ਦੇ ਅੰਦਰ ਜਿੱਥੇ ਕੀਰਤਨ ਦਰਬਾਰ ਹੋ ਰਹੇ ਨੇ, ਉੱਥੇ ਹੀ ਇੱਕ ਬਹੁਤ ਹੀ ਮਨਮੋਹਕ ਇੱਕ ਮਿਊਜ਼ੀਅਮ ਬਣਾਇਆ ਗਿਆ, ਜਿਸ ਮਿਊਜ਼ੀਅਮ ਦੇ ਰਾਹੀਂ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨ ਕਾਲ ਦੌਰਾਨ ਉਹਨਾਂ ਦੀ ਸਾਰੀ ਜਾਣਕਾਰੀ ਪਾ ਸਕਦੇ ਜੇ। ਲਾਲ ਕਿਲ੍ਹੇ ਤੋਂ ਲੈ ਕੇ ਸੀਸਗੰਜ ਸਾਹਿਬ ਤੱਕ ਇੱਕ ਕੋਰੀਡੋਰ ਬਣਾਇਆ ਗਿਆ। ਉਸ ਕੋਰੀਡੋਰ ਦੇ ਰਾਹੀਂ ਤੁਸੀਂ ਸੀਸਗੰਜ ਸਾਹਿਬ ਤੋਂ ਲਾਲ ਕਿਲ੍ਹੇ ਔਰ ਲਾਲ ਕਿਲ੍ਹੇ ਤੋਂ ਸੀਸਗੰਜ ਸਾਹਿਬ ਆ ਜਾ ਸਕਦੇ ਜੀ ਮੱਥਾ ਟੇਕਣ ਵਾਸਤੇ ਵੀ। ਇਹ ਪ੍ਰੋਗਰਾਮ ਕੱਲ੍ਹ 23 ਤਰੀਕ ਤੋਂ ਸ਼ੁਰੂ ਹੋਣਗੇ ਸ਼ਾਮ ਨੂੰ 5 ਵਜੇ ਤੋਂ ਔਰ 25 ਤਰੀਕ ਨੂੰ ਜਿੱਦਣ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਦਿਵਸ ਆ, ਉਸ ਦਿਨ ਇਹ ਦੁਪਹਿਰੇ 2 ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋਣਗੇ। ਮੈਂ ਆਪ ਸੰਗਤਾਂ ਚਰਨਾਂ 'ਚ ਬੇਨਤੀ ਕਰਦਾ ਹਾਂ, ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨ ਸੀਸਗੰਜ ਸਾਹਿਬ ਤੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਜ਼ਰੂਰ ਲੈ ਕੇ ਆਓ। ਇਹ ਦੁਨੀਆ ਦਾ ਇੱਕ ਇਤਿਹਾਸਿਕ ਮੌਕਾ ਹੈ, ਸਾਨੂੰ ਇਹਨੂੰ ਖੋਣਾ ਨਹੀਂ ਚਾਹੀਦਾ ਔਰ ਜ਼ਰੂਰ ਤੁਸੀਂ ਲਾਲ ਕਿਲ੍ਹੇ ਦੇ ਮੈਦਾਨਾਂ ਅੰਦਰ ਜਿਹੜੇ ਵੱਡੇ ਸਮਾਗਮ ਹੋ ਰਹੇ ਨੇ ਉਹਨਾਂ 'ਚ ਵੀ ਸ਼ਿਰਕਤ ਕਰੋ, ਆਪਣੇ ਬੱਚਿਆਂ ਨੂੰ ਗੁਰੂ ਚਰਨਾਂ ਨਾਲ ਜੋੜਨ ਦਾ ਕੰਮ ਕਰੋ। ਇਹ ਇੱਕ ਮੌਕਾ ਹੈ ਜਦੋਂ ਸਾਨੂੰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਔਰ ਇਹ ਜ਼ਿੰਦਗੀ 'ਚ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਉਸ ਮਾਲਕ ਦੇ ਸਦਕੇ ਸਾਡੇ ਕੋਲ ਸਭ ਕੁਛ ਆ। ਇਸ ਕਰਕੇ ਮੈਂ ਚਰਨਾਂ 'ਚ ਬੇਨਤੀ ਕਰਦਾ ਹਾਂ, ਆਓ 25 ਤਰੀਕ ਨੂੰ ਜ਼ਰੂਰ 2 ਵਜੇ ਤੋਂ ਲਾਲ ਕਿਲ੍ਹੇ ਦੇ ਮੈਦਾਨਾਂ ਦੇ ਅੰਦਰ ਇਹਨਾਂ ਮਹਾਨ ਸਮਾਗਮਾਂ ਦਾ ਹਿੱਸਾ ਬਣ ਕੇ ਆਪਣੇ ਬੱਚਿਆਂ ਦੀ ਝੋਲੀ 'ਚ ਖੁਸ਼ੀਆਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਮਾਨ ਸਰਕਾਰ ਆਪਣੀਆਂ ਮਸ਼ਹੂਰੀਆਂ ਲਈ ਬੋਰਡ ਲਗਾਉਣ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਪਮਾਨ ਕਰ ਰਹੀ ਹੈ।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਦਾ ਕਰਾਰਾ ਜਵਾਬ ਦਿੱਤਾ ਹੈ। ਧਾਲੀਵਾਲ ਨੇ ਕਿਹਾ ਕਿ Sukhbir Badal ਤੇ ਗੋਲਕਾਂ ਚੋਂ ਨਿਕਲੇ ਜਥੇਦਾਰਾਂ ਨੂੰ ਲੱਗਦਾ ਹੈ ਕਿ ਸਿਰਫ ਉਹੀ ਸਿੱਖ ਨੇ, ਬਾਕੀ ਕੋਈ ਸਿੱਖ ਨਹੀਂ ਹੈ। ਮਾਨ ਸਰਕਾਰ ਸੂਬੇ ਭਰ 'ਚ ਲਾਸਾਨੀ ਸ਼ਹਾਦਤ ਦੇ ਬੋਰਡ ਲਗਾ ਕੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਘਰ ਘਰ ਪਹੁੰਚਾ ਰਹੀ ਹੈ। ਧਾਲੀਵਾਲ ਨੇ ਕਿਹਾ ਕਿ ਅਸਲੀਅਤ 'ਚ ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਬਾਦਲ ਪਰਿਵਾਰ ਨੇ ਕੀਤਾ ਹੈ। ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਮਿਲ ਕੇ ਗੈਂਗਸਟਰਾਂ ਨੂੰ ਪਾਲਿਆ, ਹੁਣ ਆਮ ਆਦਮੀ ਪਾਰਟੀ ਇਹਨਾਂ ਨੂੰ ਖਤਮ ਕਰ ਰਹੀ ਹੈ।
ਵੇਖੋ, ਇਹ ਤਾਂ ਐਸਜੀਪੀਸੀ ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ।
ਐਸਜੀਪੀਸੀ ਔਰ ਜਥੇਦਾਰ ਸਾਹਿਬ ਨੂੰ
ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਦੀ ਯਾਰ। ਇਹ ਤਾਂ ਐਸੇ ਕੀ ਲੈ ਰਹੇ ਹੋ? ਇਹਨਾਂ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਉਹ ਜਿਹੜਾ ਸਿਰ ਹੀ ਨੀਵਾਂ ਕਰ ਰਹੇ ਹਾਂ, ਉਹ ਤਾਂ ਨਹੀਂ ਕੁਝ ਕਰ ਰਹੇ।
ਤੇ ਫਿਰ ਇਹਨਾਂ ਨੂੰ ਇਤਰਾਜ਼ ਕਿਉਂ ਆ?
ਉਹ ਤਾਂ ਇਤਰਾਜ਼ ਆ ਵੀ ਤੇਰੀ ਕੀ ਕਹਿੰਦੇ ਤੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ ਹਿਲਦੀ, ਹੋਰ ਕੀ ਹੈ, ਇੰਨੀ ਗੱਲ ਹੀ ਆ, ਹੋਰ ਨਹੀਂ ਕੁਝ। ਇਹ ਸਮਝਿਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉਦਾਂ ਹੀ ਆ।
ਉਹ ਇੱਕ ਕਹਿ ਰਹੇ ਜੀ ਜਿਹੜੀਆਂ ਤਰੀਕਾਂ ਨੇ ਉਹ 25 ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ, ਜਦ ਕਿ ਸ਼ਤਾਬਦੀ ਤਾਂ 29 ਤਰੀਕ ਤੱਕ ਹੈ ਜੀ।
ਜਿਹੜਾ ਸੁਣੋ, ਸਰਕਾਰ ਦੇ ਪ੍ਰੋਗਰਾਮ 25 ਤਰੀਕ ਤੱਕ ਆ। ਉਹ ਗੱਲ ਨੂੰ ਐਵੇਂ ਗਲਤ ਉਹ ਦੇਈ ਜਾਂਦੇ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ, 25 ਤਰੀਕ ਤੱਕ ਦੇ ਲਿਖੇ ਆ, 29 ਤੱਕ ਲੋਕ 29 ਤੱਕ ਕਰ ਲੈਣ, ਉਹ ਚ ਕੀ ਆ? ਉਹ ਕੋਈ ਬੜੀ ਵੱਡੀ ਗੱਲ ਹੈ? ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰ ਲੈਣਗੀਆਂ ਯਾਰ। ਇਹ ਤਾਂ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, 23, 24, 25।
ਪਤਾ ਨਹੀਂ ਕੀ ਗੱਲ।
ਇਹ ਨਹੀਂ ਕਹਿੰਦੇ, ਇਹ ਨਹੀਂ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋ ਰਹੀ ਹੈ। ਇਹ ਨਹੀਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਧਾਨ ਸਭਾ ਸੱਦੀ ਹੈ। ਇਹ ਗੱਲ ਨਹੀਂ ਕਹਿੰਦੇ, ਕਹਿੰਦੇ ਜੀ 29 ਤੱਕ। ਯਾਰ ਇਹ ਕਿਹੜੀ ਗੱਲ ਹੈ?
ਜ਼ਿਲ੍ਹਾ ਬਣੇਗਾ ਅਨੰਦਪੁਰ ਕਿ
ਨਹੀਂ, ਨਹੀਂ, ਮੇਰਾ ਦੇਖਿਆ ਮੈਂ ਤਾਂ ਕਿਸੇ ਕੋਲ ਨਹੀਂ ਸੁਣਿਆ ਜੀ, ਮੈਨੂੰ ਤੇ ਲੱਗਦਾ ਨਹੀਂ ਕੋਈ
ਪਰ ਐਲਾਨ ਤਾਂ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ ਉੱਥੇ, ਐਲਾਨ ਤਾਂ ਵੱਡੇ ਹੋਣਗੇ ਵਿਧਾਨ ਸਭਾ 'ਚ।
ਹੈ। ਦੇਖੋ, ਇਹ ਤਾਂ ਵਿਧਾਨ ਸਭਾ ਚੱਲੂਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਦੋਂ ਐਲਾਨ ਹੋਏ ਤਾਂ ਕਿਹੜੇ ਲੁਕੇ ਰਹਿਣੇ ਆ, ਸਾਰੇ ਆ ਜਾਣੇ ਤੁਹਾਡੇ ਸਾਹਮਣੇ। ਸਮਝਦੇ ਕਿ ਨਹੀਂ?
ਵਿਧਾਨ ਸਭਾ 'ਚ ਲੜਦੇ ਬੜੇ ਆ ਜੀ, ਤੇ ਉਹਨੂੰ ਐਤਕੀ ਤੇ ਸਮਰਪਿਤ ਹੋਏਗਾ ਜੀ ਉਹ ਕਿ
ਨਹੀਂ, ਮੈਨੂੰ ਲੱਗਦਾ ਕਿ ਜਿਹੜਾ ਸਬਜੈਕਟ ਹੈ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਹੋਵੇ ਤਾਂ ਉੱਥੇ ਲੜਦਾ ਪਏ, ਨਹੀਂ ਤੇ ਲੜਨ ਵਾਲੀ ਕੋਈ ਗੱਲ।
ਕਿਹੜਾ ਲੜ ਕੇ ਜਾਏਗਾ, ਕਿਹੜਾ ਲੜ ਕੇ ਜਾਏਗਾ?
ਕਈ ਬੰਦੇ ਘਰੋਂ ਲੜ ਕੇ ਚੱਲ ਜਾਂਦੇ, ਉੱਥੇ ਵੀ ਲੜਨਾ ਪੈਂਦਾ।
ਧਾਲੀਵਾਲ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਆਪਾਂ ਗੈਂਗਸਟਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ, ਲੇਕਿਨ ਹੁਣ ਹਾਲਾਤ ਖਰਾਬ ਹੈ, ਲਗਾਤਾਰ ਫਾਇਰਿੰਗ ਹੋ ਰਹੀ ਹੈ।
ਤੇ ਆ ਜਿਹੜੇ ਇੰਨੇ ਗੈਂਗਸਟਰ ਪਾਲ ਕੇ ਗਿਆ, ਉਹ ਕੌਣ ਪਾਲ ਗਿਆ? ਉਹਦਾ ਬਾਪੂ ਪਾਲ ਗਿਆ। ਸਰਕਾਰ ਉਹਦੀ ਨਹੀਂ 5 ਸਾਲ ਉਹ ਖਤਮ ਹੋ ਜਾਣੇ ਮਹਾਰਾਜ, ਖਤਮ ਹੋ ਜਾਣੇ।
ਤੇ ਚਲੋ ਤੁਸੀਂ ਖਤਮ ਕਰ ਦਿਓ।
ਤੁਹਾਨੂੰ ਕੱਲ੍ਹ ਪਰਸੋਂ ਅੰਕੜੇ ਦਿੱਤੇ।
ਵੇਲਾ ਹੋ ਚੱਲਾ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵੀ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਦੇਖਦੇ ਰਹੋ TV Punjab.
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਨਵਾਂ ਜ਼ਿਲ੍ਹਾ ਬਣਾਉਣ ਦੇ ਮੁੱਦੇ ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਸਪਸ਼ਟ ਕੀਤਾ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਵੱਖਰਾ ਜ਼ਿਲ੍ਹਾ ਬਣਾਉਣ ਤੇ ਕਾਂਗਰਸ ਪਾਰਟੀ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹ ਫੈਸਲਾ ਬਿਨਾਂ ਸਥਾਨਕ ਲੋਕਾਂ ਦੀ ਰਜ਼ਾਮੰਦੀ ਤੋਂ ਨਹੀਂ ਲਿਆ ਜਾਣਾ ਚਾਹੀਦਾ। ਇੱਕ ਸਭਾ ਨੂੰ ਸੰਬੋਧਨ ਕਰਦਿਆਂ ਚੰਨੀ ਨੇ ਕਿਹਾ ਕਿ ਕਿਸੇ ਵੀ ਫੈਸਲੇ ਤੋਂ ਪਹਿਲਾਂ ਸਾਰੀਆਂ ਪੰਚਾਇਤਾਂ ਦੀ ਗ੍ਰਾਮ ਸਭਾ ਬੁਲਾਈ ਜਾਵੇ ਤੇ ਉਹਨਾਂ ਦੀ ਪੂਰੀ ਰਜ਼ਾਮੰਦੀ ਲਈ ਜਾਵੇ। ਉਹਨਾਂ ਕਿਹਾ ਕਿ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਨੂੰ ਰੂਪਨਗਰ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਨੂੰ ਕਾਂਗਰਸ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ।
ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹਾਂ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ, ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ। ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ, ਇਹਨਾਂ ਦੀ ਐਸੋਸੀਏਸ਼ਨ ਦਾ, ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਇਹ ਲੜਾਈ ਵੱਡੀ ਵੀ ਹੋ ਸਕਦੀ ਹੈ। ਜੇ ਸਾਡੇ ਨਾਲ ਇਹ ਧੱਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਇਹ 35 ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ।
ਪੰਜਾਬ ਦੀਆਂ ਔਰਤਾਂ ਨੂੰ ਹਰ ਮਹੀਨੇ 1100 ਰੁਪਏ ਦੇਣ ਦੀ ਗਰੰਟੀ ਪੂਰੀ ਕਰਨ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ 'ਚ ਭਾਜਪਾ ਮਹਿਲਾ ਮੋਰਚਾ ਨੇ ਪ੍ਰਦਰਸ਼ਨ ਕੀਤਾ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਰਕਾਰੀ ਰਿਹਾਇਸ਼ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ। ਇਸ ਨੂੰ ਦੇਖਦੇ ਹੋਏ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ 200 ਮੀਟਰ ਦੂਰ ਹੀ ਬੈਰੀਕੇਡਿੰਗ ਕਰਕੇ ਰੋਕ ਲਿਆ। ਪ੍ਰਦਰਸ਼ਨਕਾਰੀਆਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋ ਸਕੇ। ਇਸ ਦੌਰਾਨ ਕੁਝ ਪ੍ਰਦਰਸ਼ਨਕਾਰੀ ਬੈਰੀਕੇਡ ਤੇ ਚੜ੍ਹ ਗਏ। ਇਸ ਮੌਕੇ ਉਹਨਾਂ ਦੀ ਚੰਡੀਗੜ੍ਹ ਪੁਲਿਸ ਨਾਲ ਧੱਕਾ ਮੁੱਕੀ ਹੋਈ। ਪੁਲਿਸ ਨੇ ਉਹਨਾਂ ਨੂੰ ਪਿੱਛੇ ਹਟਣ ਲਈ ਕਿਹਾ ਤਾਂ ਪ੍ਰਦਰਸ਼ਨਕਾਰੀ ਨਹੀਂ ਮੰਨੇ, ਜਿਸ ਤੋਂ ਬਾਅਦ ਪੁਲਿਸ ਨੇ ਧੱਕੇ ਦੇ ਕੇ ਉਹਨਾਂ ਨੂੰ ਬੈਰੀਕੇਡ ਤੋਂ ਦੂਰ ਖਦੇੜਿਆ। ਇਸ ਦੌਰਾਨ ਭਾਜਪਾ ਮਹਿਲਾ ਮੋਰਚਾ ਦੀ ਸੂਬਾ ਪ੍ਰਧਾਨ ਜੈ ਇੰਦਰ ਕੌਰ ਨਾਲ ਵੀ ਪੁਲਿਸ ਦੀ ਖਿੱਚਧੂਹ ਹੋਈ। ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਕੇ ਬੱਸ 'ਚ ਬਿਠਾ ਲਿਆ। ਭਾਜਪਾ ਮਹਿਲਾ ਮੋਰਚਾ ਦੀ ਸੂਬਾ ਪ੍ਰਧਾਨ ਜੈ ਇੰਦਰ ਕੌਰ ਨੇ ਕਿਹਾ ਕਿ ਸਰਕਾਰ ਅਗਲੇ ਸਾਲ ਤੋਂ ਰੁਪਈਏ ਦੇਣ ਦੀ ਗੱਲ ਕਹਿ ਰਹੀ ਹੈ, ਇਸ ਤੋਂ ਪਹਿਲਾਂ ਜੋ ਪੈਸਾ ਔਰਤਾਂ ਨੂੰ ਨਹੀਂ ਮਿਲਿਆ ਉਸ ਦਾ ਕੀ ਹੋਇਆ, ਸਰਕਾਰ ਇਹ ਵੀ ਦੱਸੇ। ਦੱਸ ਦਈਏ ਕਿ ਆਪ ਨੇ ਚੋਣਾਂ 'ਚ ਔਰਤਾਂ ਨੂੰ ਹਰ ਮਹੀਨੇ 1100 ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਹਾਲਾਂਕਿ ਅਜੇ ਇਸ ਦੀ ਸ਼ੁਰੂਆਤ ਨਹੀਂ ਹੋਈ। ਸੀਐਮ ਮਾਨ ਕਹਿ ਚੁੱਕੇ ਨੇ ਕਿ 2026 ਦੇ ਬਜਟ ਤੋਂ ਬਾਅਦ ਇਸ ਨੂੰ ਲਾਗੂ ਕਰ ਦੇਣਗੇ।
ਕਰਕੇ ਤੇ ਅਸੀਂ ਹੁਣ ਦੇਖੋ Bhagwant Bhagwant Mann ਦੇ ਕੇਜਰੀਵਾਲ ਦੇ ਘਰ ਜਾਵਾਂਗੇ, ਜਿੱਥੇ ਉਹਨੇ ਆਪਣਾ ਸ਼ੀਸ਼ ਮਹਿਲ ਬਣਾਇਆ ਹੋਇਆ ਹੈ ਔਰ ਆਪਣਾ ਜੋ 35,000 ਰੁਪਏ ਹੈਗਾ, ਉਹ ਅਸੀਂ ਉਸ ਤੋਂ ਮੰਗਣ ਜਾ ਰਹੇ ਹਾਂ, ਜੋ ਤੁਹਾਨੂੰ 4 ਸਾਲ ਪਹਿਲੇ ਵਾਅਦਾ ਕੀਤਾ ਸੀਗਾ ਕਿ ਸਾਰਿਆਂ ਦੇ ਘਰਾਂ ਬੈਂਕਾਂ 'ਚ 21,000 ਬੀਬੀਆਂ ਨੂੰ ਦੇਵਾਂਗੇ। 4 ਸਾਲ ਨਿਕਲ ਗਏ ਔਰ 1 ਰੁਪਇਆ ਨਹੀਂ ਮਿਲਿਆ। ਹੁਣ ਮੇਰੇ ਨਾਲ ਸਾਰੇ ਜਣੇ ਆ ਜਾਓ ਇੱਥੇ ਸੜਕ ਤੇ ਔਰ ਅਸੀਂ ਮਾਰਚ ਕਰਾਂਗੇ।
ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਨੇ ਭਾਜਪਾ ਦੀਆਂ ਮਹਿਲਾ ਵਰਕਰਾਂ ਦੇ ਪ੍ਰਦਰਸ਼ਨ ਤੇ ਟਿੱਪਣੀ ਕੀਤੀ ਹੈ। ਬਲਤੇਜ ਪੰਨੂ ਨੇ ਕਿਹਾ ਕਿ ਜੈ ਇੰਦਰ ਕੌਰ ਨੂੰ ਪ੍ਰਦਰਸ਼ਨ ਤੋਂ ਪਹਿਲਾਂ ਆਪਣੇ ਪਿਤਾ ਕੈਪਟਨ ਅਮਰਿੰਦਰ ਸਿੰਘ ਤੋਂ ਕੁਝ ਸਵਾਲ ਜ਼ਰੂਰ ਪੁੱਛਣੇ ਚਾਹੀਦੇ ਨੇ। ਉਹਨਾਂ ਨੇ 2017 ਚ ਪੰਜਾਬ ਦੇ ਲੋਕਾਂ ਨਾਲ ਝੂਠ ਬੋਲਿਆ। ਕੈਪਟਨ ਨੇ ਘਰ ਘਰ ਚ ਨੌਕਰੀ ਦੇਣ ਦੀ ਸਹੁੰ ਖਾਧੀ ਸੀ, ਜੋ ਪੂਰੀ ਨਹੀਂ ਹੋਈ। ਕੈਪਟਨ ਨੇ ਕਿਸਾਨਾਂ ਨੂੰ ਕਿਹਾ ਸੀ ਕਿ ਬੈਂਕ ਛੱਡੋ, ਆੜ੍ਹਤੀਆਂ ਦਾ ਕਰਜ਼ਾ ਵੀ ਮੁਆਫ ਹੋਏਗਾ, ਪਰ ਕਿਸੇ ਦਾ ਨਹੀਂ ਹੋਇਆ। ਕੈਪਟਨ ਨੇ 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜਨ ਦੀ ਗੱਲ ਕਹੀ ਸੀ, ਪਰ ਨਸ਼ਾ ਖਤਮ ਨਹੀਂ ਹੋਇਆ। ਪੰਨੂ ਨੇ ਕਿਹਾ ਕਿ ਮਾਨ ਸਰਕਾਰ ਨੇ 5 ਸਾਲਾਂ 'ਚ ਇਹ ਗਰੰਟੀ ਪੂਰੀ ਕਰਨ ਦੀ ਗੱਲ ਕਹੀ ਸੀ ਤੇ ਇਸ ਨੂੰ ਜ਼ਰੂਰ ਪੂਰਾ ਕਰਨਗੇ। ਜੇਕਰ ਇਸ ਵਿੱਚ ਜੈ ਇੰਦਰ ਕੌਰ ਨੇ ਆਪਣਾ ਜਾਂ ਗੁਆਂਢੀ ਮੁਲਕ ਦੀ ਅਰੂਸਾ ਆਂਟੀ ਦਾ ਨਾਮ ਲਿਖਵਾਉਣਾ ਹੋਵੇ ਤਾਂ ਦੱਸ ਸਕਦੀ ਹੈ।
ਬੀਬਾ ਜੈ ਇੰਦਰ ਜੀ, ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ 1100 ਰੁਪਈਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰੇ ਹੋ, ਤੁਰ ਪਏ ਹੋਵੋਗੇ। ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ। ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ। ਉਹਨਾਂ ਨੇ 17 ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ, ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ, ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ। ਜਿਹੜੀ ਪਾਰਟੀ 'ਚ ਤੁਸੀਂ ਹੋ, ਉਹਦੇ 'ਚ ਹੀ ਅੱਜ ਤੁਹਾਡੇ ਡੈਡੀ ਜੀ ਨੇ। ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸਹੁੰ ਚੁੱਕੀ ਘਰ ਘਰ ਨੌਕਰੀ ਪੱਕੀ, ਕਿੰਨੇ ਘਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹ ਨੌਕਰੀ ਦਿੱਤੀ, ਇਹ ਉਹਨਾਂ ਨੂੰ ਪੁੱਛ ਕੇ ਜਾਣਾ। ਉਹਨਾਂ ਨੇ ਇਹ ਵੀ ਕਿਹਾ ਸੀਗਾ ਬੈਂਕਾਂ ਛੱਡੋ, ਆੜ੍ਹਤੀਏ ਛੱਡੋ, ਜੇ ਗੁਆਂਢੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤਾਂ ਸਮੁੱਚਾ ਕਰਜ਼ਾ ਉਹ ਮੁਆਫ ਹੋਊਗਾ। ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ। ਤੇ ਉਹਨਾਂ ਨੇ ਬੇਰੁਜ਼ਗਾਰਾਂ ਨੂੰ ਮਹੀਨੇ ਦਾ ਭੱਤਾ ਦੇਣ ਦੀ ਗੱਲ ਵੀ ਕਹੀ ਸੀ, ਸਾਰੇ ਕਾਰਡ ਮੌਜੂਦ ਨੇ ਜਿਹੜੇ ਭਰਵਾਏ ਸੀ, ਉਹ ਭੱਤੇ ਦਾ ਕੀ ਬਣਿਆ। ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਇਹ ਗੱਲ ਕਹੀ ਸੀ ਕਿ 4 ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦਊਂਗਾ। ਕੀ ਉਹ ਲੱਕ ਟੁੱਟਿਆ? ਇਹ ਸਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ। ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਭੱਤੇ ਦੀ, ਜਿਹੜੀ ਪਾਰਟੀ 'ਚ ਤੁਸੀਂ ਅੱਜ ਹੋ, ਜਿਹਦੇ 'ਚ ਤੁਹਾਡੇ ਡੈਡੀ ਜੀ ਨੇ, ਉਹਨੇ 15-15 ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ। ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ 15-15 ਲੱਖ ਦੇ ਵਿੱਚੋਂ ਜਿਹੜਾ ਜੀ ਉਹ ਵਰਤ ਰਹੇ ਹੋਵੋ। ਹਾਂ, ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ, ਮਾਨ ਸਰਕਾਰ ਨੇ 5 ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ।
ਉਹ ਦਿੱਤਾ ਜਾਊਗਾ। ਤੇ ਹਾਂ, ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਉਹ ਗੁਆਂਢੀ ਮੁਲਕ ਵਾਲੇ ਅਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ, ਉਹ ਵੀ ਦੱਸ ਦੇਣਾ।
ਵੇਲਾ ਹੋ ਚੱਲਾ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵੀ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਦੇਖਦੇ ਰਹੋ TV Punjab. Break ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਸੁਰਖੀ ਵੱਲ। ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੂੰ ਡਿਊਟੀ ਤੋਂ ਲਾਂਭੇ ਕਰਨ ਤੇ ਕਿਆਸ ਅਰਾਈਆਂ ਦਾ ਦੌਰ ਜਾਰੀ ਹੈ। 350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਲੰਬੀ ਛੁੱਟੀ ਤੇ ਜਾਣਾ ਪੰਥਕ ਹਲਕਿਆਂ 'ਚ ਵੱਡੀ ਚਰਚਾ ਦਾ ਵਿਸ਼ਾ ਬਣ ਗਿਆ ਹੈ। ਸੂਤਰਾਂ ਅਨੁਸਾਰ ਉਹਨਾਂ ਨੂੰ ਜ਼ਬਰਨ ਲੰਬੀ ਛੁੱਟੀ ਤੇ ਭੇਜਿਆ ਗਿਆ ਹੈ। ਇਸ ਮਾਮਲੇ ਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਦਾ ਬਿਆਨ ਸਾਹਮਣੇ ਆਇਆ ਹੈ। ਚੰਦੂਮਾਜਰਾ ਨੇ ਕਿਹਾ ਕਿ ਸ਼ਾਇਦ ਗੁਰੂ ਸਾਹਿਬ ਦੀ ਕਰੋਪੀ ਹੈ, ਜਦੋਂ ਸ਼ਤਾਬਦੀ ਸਮਾਗਮ ਆਉਂਦੇ ਨੇ ਤਾਂ ਜਥੇਦਾਰਾਂ ਤੇ ਆਰਾ ਚੱਲਦਾ ਹੈ। ਇਸ ਦੇ ਨਾਲ ਹੀ ਚੰਦੂਮਾਜਰਾ ਨੇ ਕਿਹਾ ਕਿ Jathedar Gargaj ਨੂੰ ਮੁੱਖ ਮੰਤਰੀ ਮਾਨ ਨਾਲ ਜ਼ੁਬਾਨੀ ਜੰਗ 'ਚ ਸ਼ਾਮਲ ਨਹੀਂ ਹੋਣਾ ਚਾਹੀਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਬਜ਼ ਲੋਕ ਨੇ, ਉਹ ਆਪਣਾ ਇਤਿਹਾਸ ਹੀ ਦੁਹਰਾ ਰਹੇ ਨੇ। ਉਹ ਪਤਾ ਨਹੀਂ ਕੀ ਗੁਰੂ ਦੀ ਕਰੋਪੀ ਆ ਵੀ ਜਦੋਂ ਸ਼ਤਾਬਦੀਆਂ ਆਉਂਦੀਆਂ ਨੇ ਉਦੋਂ ਆਰਾ ਜਿਹੜਾ ਜਥੇਦਾਰਾਂ ਤੇ ਚੱਲਦਾ। ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ ਤੇ ਵੀ ਜਦੋਂ ਖਾਲਸੇ ਦਾ 300 ਸਾਲਾ ਮਨਾਇਆ ਉਦੋਂ ਚੱਲਿਆ, ਤੇ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ। ਸੋ ਇਸ ਤਰ੍ਹਾਂ ਇਹਨਾਂ ਸ਼ਤਾਬਦੀਆਂ ਦੇ ਸਮੇਂ ਇਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਦੇ ਪ੍ਰੈਸ਼ਰ, ਉਹਨਾਂ ਤੇ ਦਬਾਅ, ਉਹਨਾਂ ਨੂੰ ਛੁੱਟੀ ਤੇ ਜਾਣ ਲਈ ਮਜਬੂਰ ਕਰਨਾ, ਮੈਂ ਸਮਝਦਾ ਕਿਸੇ ਤਰ੍ਹਾਂ ਵੀ ਪੰਥਕ ਹਿੱਤ 'ਚ ਨਹੀਂ ਹੁੰਦਾ। ਔਰ ਐਸੇ ਸਮੇਂ ਤਾਂ ਸੁਹਾਵਣੇ ਬਣਾਉਣੇ ਚਾਹੀਦੇ ਨੇ, ਐਸੇ ਸਮੇਂ ਤਾਂ ਪਿਆਰ ਤੇ ਇਤਫਾਕ ਦਾ ਵਾਤਾਵਰਨ ਬਣਾਉਣੇ ਚਾਹੀਦੇ ਨੇ। ਔਰ ਮੈਂ ਸਮਝਦਾ ਇਹਦੇ ਵਿੱਚ ਕਿਤੇ ਨਾ ਕਿਤੇ ਘਾਟ ਐਸਜੀਪੀਸੀ ਦੀ ਰਹੀ, ਜਿਹਦੇ ਕਰਕੇ ਅਸੀਂ ਪੰਜਾਬ ਦਾ ਮਾਹੌਲ ਵੀ ਤਣਾਅ ਵਾਲਾ ਬਣਾ ਬੈਠੇ, ਪੰਜਾਬ ਦੇ ਵਿੱਚ ਵੀ ਟਕਰਾਅ, ਪੰਥਕ ਧਿਰਾਂ 'ਚ ਵੀ ਟਕਰਾਅ। ਮਤਲਬ ਕੇਵਲ ਤੇ ਕੇਵਲ ਇੱਕ ਧੜੇ ਦੀ ਕਮੇਟੀ ਬਣਾ ਕੇ ਇਹਨਾਂ ਸਮਾਗਮਾਂ ਨੂੰ ਮਨਾਉਣ ਲਈ ਐਸਜੀਪੀਸੀ ਨੇ ਯਾਨੀ ਏਕਤਾ ਕਰਨ ਦੀ ਥਾਂ, ਸਾਂਝੀ ਵਾਕਤਾ ਦੇ ਮਹਾਨ ਉਪਦੇਸ਼ ਤੇ ਚੱਲਣ ਦੀ ਥਾਂ ਅਨੇਕਤਾ ਵੱਲ ਤੁਰੇ ਨੇ, ਜਿਹੜਾ ਪੰਜਾਬ ਲਈ, ਪੰਥ ਲਈ ਨੁਕਸਾਨਦਾਇਕ ਆ। ਕਿਉਂਕਿ ਅੱਜ ਸਾਡੀ ਸਭ ਤੋਂ ਵੱਡੀ ਤਰਾਸਦੀ ਆ ਕਿ ਅਸੀਂ ਸ਼ਤਾਬਦੀ ਸਮਾਗਮਾਂ ਵਿੱਚ ਇੱਕ ਦੂਜੇ ਤੇ ਚਿੱਕੜ ਉਛਾਲਣ 'ਚ ਲੱਗ ਗਏ, ਇੱਕ ਦੂਜੇ ਤੇ ਦੂਸ਼ਣਬਾਜ਼ੀ 'ਚ ਲੱਗ ਗਏ। ਜਦੋਂ ਕੋਈ ਜ਼ਰੂਰਤ ਸੀ ਮਤਲਬ ਇੱਕ ਸੁਹਾਵਣਾ ਔਰ ਏਕਤਾ ਦਾ, ਪਿਆਰ ਦਾ ਵਾਤਾਵਰਨ ਬਣਾਉਣ ਦੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਨੇਊ ਪਹਿਨਦੇ ਨਹੀਂ ਸੀ, ਇਹਦੇ ਬਾਵਜੂਦ ਜਨੇਊ ਦੀ ਰਾਖੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਮਤਲਬ ਅੱਜ ਜੇ ਅਸੀਂ ਉਹਨਾਂ ਦੇ ਸ਼ਤਾਬਦੀ ਸਮਾਗਮਾਂ 'ਤੇ ਇੱਕ ਦੂਜੇ 'ਤੇ ਚਿੱਕੜ ਉਛਾਲੀ 'ਚ ਲੱਗ ਗਏ, ਇੱਕ ਦੂਜੇ 'ਤੇ ਦੂਸ਼ਣਬਾਜ਼ੀ 'ਚ ਲੱਗ ਗਏ, ਤਾਂ ਮੈਂ ਸਮਝਦਾ ਇਹ ਬੜਾ ਵੱਡਾ ਅਨਿਆਂ ਹੋਏਗਾ ਗੁਰੂ ਸਾਹਿਬ ਦੇ ਉਸ ਮਾਰਗ 'ਤੇ ਚੱਲਣ ਲਈ ਜਿਹੜੀ ਪ੍ਰੇਰਨਾ ਸਾਨੂੰ ਦੇ ਕੇ ਗਏ ਨੇ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਤੇ ਕਾਰਵਾਈ ਜਾਰੀ ਹੈ। ਪੰਜਾਬ ਦੀ Anti Narcotics Task Force Firozpur Range ਦੀ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਪਾਕਿਸਤਾਨ ਤੋਂ ਮੰਗਵਾਈ ਗਈ ਕਰੀਬ 50 ਕਿਲੋ 14 ਗ੍ਰਾਮ ਹੈਰੋਇਨ ਦੀ ਵੱਡੀ ਖੇਪ ਸਣੇ ਸਰਹੱਦੀ ਪਿੰਡ ਰਾਓਕੇ ਹਿਠਾੜ ਨੇੜਿਓਂ ਗ੍ਰਿਫਤਾਰ ਕੀਤਾ ਗਿਆ ਹੈ। ਫਿਰੋਜ਼ਪੁਰ ਪੁਲਿਸ ਨੂੰ ਇਸ ਦੀ ਗੁਪਤ ਸੂਚਨਾ ਮਿਲੀ ਸੀ ਕਿ ਪੰਜਾਬ ਨੰਬਰ ਦੀ ਕਾਰ 'ਚ ਨਸ਼ਾ ਤਸਕਰ ਨਸ਼ਾ ਲੈ ਕੇ ਜਾ ਰਿਹਾ ਹੈ। ਪੁਲਿਸ ਨੇ ਨਸ਼ਾ ਤਸਕਰ ਨੂੰ ਕਾਬੂ ਕੀਤਾ ਤੇ ਉਸ ਕੋਲੋਂ ਹੈਰੋਇਨ ਦੀ ਵੱਡੀ ਖੇਪ ਬਰਾਮਦ ਕੀਤੀ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਫੜੇ ਗਏ ਨਸ਼ੇ ਤਸਕਰ ਦੀ ਪਛਾਣ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਛਿੰਦਰ ਸਿੰਘ ਵਾਸੀ ਪਿੰਡ ਚੈਨਾਰ ਸ਼ੇਰ ਸਿੰਘ ਤਲਵੰਡੀ ਚੌਧਰੀ ਜ਼ਿਲ੍ਹਾ ਕਪੂਰਥਲਾ ਦੇ ਰੂਪ ਦੇ ਵਿੱਚ ਹੋਈ ਹੈ। ਫੜੀ ਗਈ ਇਸ ਹੈਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ 'ਚ ਕੀਮਤ 250 ਕਰੋੜ ਰੁਪਏ ਹੈ। ਇਸ ਰਿਕਵਰੀ ਨੂੰ ਲੈ ਕੇ ਨਸ਼ਾ ਤਸਕਰ ਖਿਲਾਫ ਮੋਹਾਲੀ 'ਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਵੱਲੋਂ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇਸ ਗੱਲ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਹੈਰੋਇਨ ਨੂੰ ਮੰਗਵਾਉਣ 'ਚ ਕਿਹਨਾਂ-ਕਿਹਨਾਂ ਭਾਰਤੀ ਤਸਕਰਾਂ ਦਾ ਹੱਥ ਹੈ ਤੇ ਇਸ ਹੈਰੋਇਨ ਦੀ ਡਿਲੀਵਰੀ ਕਿੱਥੇ ਦਿੱਤੀ ਜਾਣੀ ਸੀ।
ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ ਹੈ, ਜਦੋਂ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ 50 ਕਿਲੋ ਹੈਰੋਇਨ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਰਿਕਵਰ ਕੀਤੀ ਹੈ। ਸੰਦੀਪ ਸਿੰਘ ਏਲੀਆਸ ਸੀਪਾ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਇਹ ਜਿਹੜਾ 50 ਕਿਲੋ ਹੈਰੋਇਨ ਦਾ ਕਨਸਾਈਨਮੈਂਟ ਸੀਗਾ, ਇਹ trans border shipment Pakistan based ISI supported smugglers ਨੇ ਇੰਡੀਆ ਦੇ ਵਿੱਚ ਭੇਜਿਆ ਸੀਗਾ। ਸੋ ਇਹ ਵਿਅਕਤੀ ਪਹਿਲੇ ਵੀ ਇਸ ਤੇ 5 ਐਨਡੀਪੀਐਸ ਐਕਟ ਦੇ ਕੇਸਸ ਦਰਜ ਹੈਗੇ। ਹਾਲ ਦੇ ਵਿੱਚ ਇਹ ਜੇਲ੍ਹ ਤੋਂ ਬੇਲ ਤੇ ਆਇਆ ਸੀਗਾ ਤੇ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਐਕਸਪਲੋਰ ਕੀਤੇ ਜਾ ਰਹੇ ਹੈਗੇ। ਹੋਰ ਗ੍ਰਿਫਤਾਰੀਆਂ ਤੇ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਸ਼ਹੀਦੀ ਸਮਾਗਮਾਂ 'ਚ ਹਿੱਸਾ ਲੈਣ ਦਾ ਦਿੱਤਾ ਸਾਰਿਆਂ ਨੂੰ ਸੱਦਾ। ਇਹ ਸਮਾਗਮ 23, 24 ਤੇ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਏ ਜਾ ਰਹੇ ਨੇ। ਭਾਜਪਾ ਦੀ ਦਿੱਲੀ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਲਾਲ ਕਿਲ੍ਹੇ ਵਿਖੇ ਕਰਵਾਏ ਜਾ ਰਹੇ ਨੇ। Manjinder Singh Sirsa ਨੇ ਕਿਹਾ, ਸਿੱਖ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਰਹੀ ਹੈ ਹਮੇਸ਼ਾ ਸਾਡੀ ਕੋਸ਼ਿਸ਼। ਕੁਲਦੀਪ ਸਿੰਘ ਧਾਲੀਵਾਲ ਦਾ ਅਕਾਲੀ ਦਲ ਤੇ ਹਮਲਾ। ਧਾਲੀਵਾਲ ਨੇ ਕਿਹਾ ਕਿ Sukhbir Badal ਤੇ ਗੋਲਕਾਂ ਚੋਂ ਨਿਕਲੇ ਜਥੇਦਾਰਾਂ ਨੂੰ ਲੱਗਦਾ ਹੈ ਕਿ ਸਿਰਫ ਉਹੀ ਸਿੱਖ ਨੇ, ਬਾਕੀ ਕੋਈ ਸਿੱਖ ਨਹੀਂ। ਅਸਲੀਅਤ 'ਚ ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਬਾਦਲਾਂ ਨੇ ਕੀਤਾ। Charanjit Singh Channi ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਨਵਾਂ ਜ਼ਿਲ੍ਹਾ ਬਣਾਉਣ ਦੇ ਮੁੱਦੇ ਤੇ ਦਿੱਤਾ ਵੱਡਾ ਬਿਆਨ। ਚੰਨੀ ਨੇ ਕਿਹਾ, ਸ੍ਰੀ ਅਨੰਦਪੁਰ ਸਾਹਿਬ ਨੂੰ ਵੱਖਰਾ ਜ਼ਿਲ੍ਹਾ ਬਣਾਉਣ ਤੇ ਕਾਂਗਰਸ ਨੂੰ ਕੋਈ ਇਤਰਾਜ਼ ਨਹੀਂ, ਪਰ ਸਥਾਨਕ ਲੋਕਾਂ ਦੀ ਰਜ਼ਾਮੰਦੀ ਨਾਲ ਲਿਆ ਜਾਵੇ ਫੈਸਲਾ। ਭਾਜਪਾ ਮਹਿਲਾ ਮੋਰਚਾ ਵੱਲੋਂ ਮੁੱਖ ਮੰਤਰੀ ਮਾਨ ਦੀ ਰਿਹਾਇਸ਼ ਘੇਰਨ ਦੀ ਕੋਸ਼ਿਸ਼। ਪ੍ਰਦਰਸ਼ਨਕਾਰੀ ਔਰਤਾਂ ਨੇ ਪੁਲਿਸ ਦਾ ਬੈਰੀਕੇਡ ਤੋੜਨ ਦੀ ਕੀਤੀ ਕੋਸ਼ਿਸ਼। ਪੁਲਿਸ ਨੇ Jai Inder Kaur ਸਮੇਤ ਕਈ ਪ੍ਰਦਰਸ਼ਨਕਾਰੀਆਂ ਨੂੰ ਲਿਆ ਹਿਰਾਸਤ 'ਚ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.